ਹਾਂਜੀ, ਅੱਜ ਆਪਾਂ ਕਰਨ ਲੱਗੇ ਹਾਂ ਅਠਾਰਾਂ ਬ੍ਰੈਸਟ ਦੀ ਕਟਿੰਗ। ਸਾਢੇ ਅਠਾਰਾਂ ਚੈਸਟ, ਸੋਲਾਂ ਕਮਰ, ਸਾਢੇ ਵੀਹ ਇੰਚ ਜਿਹੜਾ ਇਹਨਾਂ ਦਾ ਹਿੱਪ ਹੈ ਤੇ ਘੇਰ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨੇ ਇਹ ਕਮੀਜ਼ ਦੇ ਜਿਹੜੇ ਦੋਨੇ ਪੀਸ ਹੈ, ਇਹ ਲਾਈਨਿੰਗ ਤੇ ਲਾਹ ਕੇ ਇਸ ਤਰ੍ਹਾਂ ਰੱਖ ਲਿਆ, ਉੱਪਰ ਤੇ ਨੀਚੇ ਇਸ ਤਰੀਕੇ ਦੇ ਨਾਲ ਸੈੱਟ ਕਰਕੇ, ਠੀਕ ਹੈ। ਸੈੱਟ ਕਰਨ ਤੋਂ ਬਾਅਦ ਆਪਾਂ ਹੁਣ ਨਿਸ਼ਾਨ ਲਗਾਵਾਂਗੇ ਇਹਦੇ ਅਠਾਰਾਂ ਬ੍ਰੈਸਟ ਵਾਲੇ ਦੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤੀਰਾ। ਸਾਢੇ ਛੇ ਇੰਚ ਆਪਾਂ ਤੀਰੇ ਦੀ ਕਟਾਈ ਕਰਨੀ ਹੈ ਤੇ ਨੀਚੋਂ ਆਪਾਂ ਛੇ ਇੰਚ ਤੇ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਸਾਢੇ ਸੱਤ ਜਿਹੜਾ ਮੋਢੇ ਦਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਤੇ ਇੱਕ ਬਾਕਸ ਤਿਆਰ ਕਰ ਲਾਂਗੇ ਆਪਾਂ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਚੈਸਟ ਦਾ ਨਿਸ਼ਾਨ ਸਾਢੇ ਅਠਾਰਾਂ ਇਹਨਾਂ ਦਾ, ਸਾਢੇ ਅਠਾਰਾਂ, ਤੇ ਆਪਾਂ ਜਿਹੜਾ ਇਹ ਸਾਢੇ ਨੌ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਦੋ ਤਿੰਨ ਪੁਆਇੰਟ ਆਪਾਂ ਉੱਪਰ ਕਰਕੇ ਨਿਸ਼ਾਨ ਲਗਾ ਲਿਆ ਤਾਂ ਜੋ ਆਪਣੇ ਪਲੋਈਆਂ ਦੇ ਵਿੱਚ ਜਦੋਂ ਨਿਸ਼ਾਨ ਲੱਗੇ ਆਉਣਗੇ ਤਾਂ ਆਪਣਾ ਇਹ ਸੈਟਿੰਗ ਆ ਜਾਏ, ਠੀਕ ਹੈ। ਉਸ ਤੋਂ ਬਾਅਦ ਆਪਾਂ ਸਾਢੇ ਨੌ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ ਤੇ ਇਹਦਾ ਆਪਾਂ ਹਾਫ ਕਰ ਲਾਂਗੇ। ਹਾਫ ਕਰਕੇ ਇੱਕ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਤੀਰੇ ਦਾ ਹਾਫ ਕਰਕੇ ਇਹ ਨਿਸ਼ਾਨ ਲਗਾ ਲੈਣਾ ਇੱਕ। ਮੋਢੇ ਵਾਲੀ ਸਿਉਂ ਜਿਹੜੀ ਨਿਸ਼ਾਨ ਲਗਾਈ, ਇਹਦਾ ਵੀ ਹਾਫ ਕਰਕੇ ਆਪਾਂ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ। ਜਿੰਨਾ ਹੀ ਨਿਸ਼ਾਨ ਆਪਣਾ ਇੱਧਰਲੀ ਸਾਈਡ ਤੇ ਆਉਣਾ, ਤੇ ਆਪਾਂ ਜਿਹੜੀ ਇੱਧਰਲੀ ਸਾਈਡ ਵਾਲੀ ਕਾਟ ਆ ਉਹ ਆਪਾਂ ਇੱਥੋਂ ਤੱਕ ਲਿਆਉਣੀ ਹੈ। ਇਹ ਜਿਹੜੀ ਆਪਣੀ ਬੈਕ ਵਾਲੀ ਸਾਈਡ ਹੈ, ਇੱਥੋਂ ਆਪਾਂ ਦੋ ਤਿੰਨ ਪੁਆਇੰਟ ਆ ਜਿਹੜਾ ਇੱਧਰਲੀ ਸਾਈਡ ਨੂੰ ਇੱਕ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਇਹ ਨਿਸ਼ਾਨ ਹੋ ਗਿਆ ਆਪਣਾ ਬ੍ਰੈਸਟ। ਤੇ ਉਸ ਤੋਂ ਬਾਅਦ ਆਪਾਂ ਸਾਈਡ ਸੀਨ ਇਹਨਾਂ ਦੀ ਹੈਗੀ ਹੈ ਪੰਦਰਾਂ ਇੰਚ, ਤੇ ਆਪਾਂ ਇੱਕ ਇੰਚ ਵਧਾ ਕੇ ਲਗਾ ਲਾਂਗੇ ਸੋਲਾਂ ਇੰਚ। ਤੇ ਹਿੱਪ ਦਾ ਨਿਸ਼ਾਨ ਆਪਾਂ ਲਗਾ ਲਾਂਗੇ ਸਾਢੇ ਵੀਹ। ਹਿੱਪ ਆਪਣੀ ਜਿੰਨੀ ਰੈਡੀ ਹੁੰਦੀ ਆਪਾਂ ਹਿੱਪ ਉਨੀ ਹੀ ਰੱਖਣੀ ਹੁੰਦੀ ਹੈ, ਠੀਕ ਹੈ। ਤੇ ਕਮਰ ਦਾ ਨਿਸ਼ਾਨ ਤੁਸੀਂ ਸੱਤ ਇੰਚ ਤੇ ਸਾਢੇ ਛੇ ਇੰਚ ਤੇ ਵੀ ਲਗਾ ਸਕਦੇ ਹੋ, ਤੇ ਪਰ ਆਪਾਂ ਜਦੋਂ ਵੀ ਪਲੋਈ ਲਗਾਉਣੀ ਆਪਾਂ ਪਲੋਈ ਦੇ ਹਿਸਾਬ ਨਾਲ ਇਹ ਜਿਹੜੀ ਫਿਟਿੰਗ ਹੈ ਉਹ ਕਮਰ ਦੀ ਲਗਾ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਦੋ ਇੰਚ ਗਲੇ ਦਾ ਨਿਸ਼ਾਨ ਲਗਾ ਲੈਣਾ ਤੇ ਉਸ ਤੋਂ ਬਾਅਦ ਦੋ ਇੰਚ ਗਲੇ ਦਾ ਨਿਸ਼ਾਨ ਲਗਾ ਕੇ ਆਪਾਂ ਇੱਧਰਲੀ ਸਾਈਡ ਹੈ ਜਿਹੜੀ ਉਹ ਕਾਟ ਇਸ ਤਰ੍ਹਾਂ ਪਾ ਲੈਣੀ ਹੈ। ਅੱਧੇ ਇੰਚ ਦੀ ਕਾਟ ਇਹ ਪਾ ਲਈ ਹੈ। ਹੁਣ ਆਪਾਂ ਇਹ ਨਿਸ਼ਾਨ ਜਿਹੜੇ ਲਗਾਏ ਹੋਏ ਆ, ਇਹ ਆਪਾਂ ਪਾਉਣੀ ਇੱਕ ਇੰਚ ਦੀ ਕਾਟ ਤੇ ਇੱਥੋਂ ਆਪਾਂ ਬੈਕ ਸਾਈਡ ਦੀ ਲਗਾ ਲੈਣੀ ਹੈ ਦੋ ਇੰਚ ਦੀ, ਠੀਕ ਹੈ। ਤੇ ਹੁਣ ਆਪਾਂ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ, ਇਸ ਤਰ੍ਹਾਂ, ਠੀਕ ਹੈ। ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਲਗਾ ਕੇ ਤੇ ਬਿਲਕੁਲ ਆਪਾਂ ਨਾਲ ਹੀ ਮੇਲ ਲੈਣਾ। ਇਹਨੂੰ ਆਪਾਂ ਕ੍ਰੋਸ ਕਰਦੇ ਹੋਏ ਇਸ ਤਰੀਕੇ ਦੇ ਨਾਲ ਇਹ ਨਿਸ਼ਾਨ ਲਗਾ ਲੈਣਾ। ਬਾਕੀ ਤੁਸੀਂ ਜਦੋਂ ਵੀ ਇਹ ਨਿਸ਼ਾਨ ਲਗਾਉਣੇ ਆ ਤਾਂ ਨਾਪ ਲੈ ਲੈਣਾ ਕਿਸੇ ਵੀ ਕਮੀਜ਼ ਦਾ, ਸੂਟ ਦਾ। ਜਦੋਂ ਆਪਾਂ ਨਾਪ ਲੈਂਦੇ ਆ ਤੇ ਇੱਥੋਂ ਗਲੇ ਦੇ ਥੱਲੋਂ ਆਪਾਂ ਇਹ ਨਿਸ਼ਾਨ ਜ਼ਰੂਰ ਲਗਾਉਣਾ ਇਹ ਵੀ ਜਿਹੜੀ ਆਪਣੀ ਕਾਟ ਆ ਉਹ ਸਹੀ ਆਵੇ, ਠੀਕ ਹੈ। ਤੇ ਇੱਥੇ ਆਪਣੇ ਜਿਵੇਂ ਬਾਰਾਂ ਇੰਚ ਤਕਰੀਬਨ ਆਪਣਾ ਇਹ ਕਾਟ ਤੇ ਇੱਥੇ ਨਿਸ਼ਾਨ ਆਉਂਦਾ ਆਪਣਾ, ਤੇ ਆਪਾਂ ਉਸੇ ਹਿਸਾਬ ਨਾਲ ਨਿਸ਼ਾਨ ਇਹ ਲਗਾ ਲੈਣਾ ਵੀ ਆਪਣੀ ਇਹ ਜਿਹੜੀ ਫਿਟਿੰਗ ਹੈ ਇਹ ਸਹੀ ਆਵੇ, ਠੀਕ ਹੈ। ਇਹ ਆਪਣਾ ਬਾਰਾਂ ਇੰਚ ਸੀ, ਆਪਾਂ ਓਨਾ ਕੁ ਜਿੰਨਾ ਕੁ ਸਿਲਾਈ ਚ ਆਉਣ ਜੋਗਾ ਸੀ ਉਹ ਨਿਸ਼ਾਨ ਆਪਾਂ ਇਸ ਤਰ੍ਹਾਂ ਗਲਾਈ ਦੇ ਲੈਣੀ, ਠੀਕ ਹੈ। ਤੇ ਐਵੇਂ ਤੁਸੀਂ ਬੈਕ ਸਾਈਡ ਤੋਂ ਵੀ ਇਹ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਜਿੰਨਾ ਆਪਣਾ ਗਲਾ ਬਣਿਆ ਹੋਇਆ ਗਲੇ ਦੇ ਨੀਚੇ ਤੋਂ ਉਹ ਨਿਸ਼ਾਨ ਲਗਾ ਕੇ ਤੁਸੀਂ ਉਸ ਤਰ੍ਹਾਂ ਇੱਥੇ ਨਿਸ਼ਾਨ ਲਗਾ ਲੈਣਾ। ਜੇ ਆਪਣਾ ਚੌਦਾਂ ਇੰਚ ਹੈ ਤਾਂ ਆਪਾਂ ਉਸੇ ਹਿਸਾਬ ਨਾਲ ਲਗਾ ਲੈਣਾ, ਜੇ ਪੰਦਰਾਂ ਹੈ ਤਾਂ ਇਸ ਤਰ੍ਹਾਂ ਆਪਾਂ ਓਨਾ ਓਨਾ ਗਾਂਹ ਵਧਦੇ ਹਾਂ, ਜੇ ਸੋਲਾਂ ਤਾਂ ਆਪਾਂ ਇਹ ਨਿਸ਼ਾਨ ਨੂੰ ਇੱਥੇ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਵੱਧ ਘੱਟ ਕਰ ਸਕਦੇ ਹੋ ਸਾਈਜ਼ ਦੇ ਹਿਸਾਬ ਨਾਲ, ਜਿਵੇਂ ਸਰੀਰ ਦੇ ਹਿਸਾਬ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਆਪਣਾ ਪਲੋਈ ਦਾ ਨਿਸ਼ਾਨ ਆ ਗਿਆ, ਇਹ ਆਪਾਂ ਲਾਉਣਾ ਸਾਢੇ ਗਿਆਰਾਂ ਇੰਚ ਤੇ। ਸਾਢੇ ਕੁ ਤਿੰਨ ਇੰਚ ਤੇ ਆਪਾਂ ਇਹ ਪਲੋਈ ਦਾ ਨਿਸ਼ਾਨ ਜਿਹੜਾ ਲਗਾ ਲੈਣਾ। ਆਪਾਂ ਇੱਕ ਪੁਆਇੰਟ ਜਿਹੜਾ ਉੱਪਰ ਕੀਤਾ, ਸੱਤ ਇੰਚ ਪਲੋਈ, ਇਸ ਤਰ੍ਹਾਂ ਆਪਾਂ ਇਹ ਲਗਾ ਲੈਣਾ ਤੇ ਇਹਦਾ ਹਾਫ ਕਰ ਲੈਣਾ। ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨੂੰ ਇਸ ਤਰੀਕੇ ਦੇ ਨਾਲ ਇਹਨੂੰ ਫੋਲਡ ਕਰਕੇ ਵੀ ਨਿਸ਼ਾਨ ਲਗਾ ਸਕਦੇ ਹਾਂ, ਠੀਕ ਹੈ। ਇਹ ਆਪਾਂ ਨਿਸ਼ਾਨ ਲਗਾ ਲਿਆ ਤੇ ਇਹਦਾ ਆਪਾਂ ਸਿੱਧਾ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ।
ਇਹ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਨਿਸ਼ਾਨ। ਕਮਰ ਹੁਣ ਆਪਣੀ ਸੋਲਾਂ ਇੰਚ ਹੈ, ਠੀਕ ਹੈ। ਸੋਲਾਂ ਦਾ ਨਿਸ਼ਾਨ ਲਗਾ ਲਿਆ ਤੇ ਇੱਕ ਇੰਚ ਆਪਾਂ ਜਿਹੜਾ ਵਧਾ ਕੇ ਨਿਸ਼ਾਨ ਲਗਾ ਲੈਣਾ ਇੱਥੇ, ਠੀਕ ਹੈ। ਜਿਹੜਾ ਕਿ ਆਪਣੀਆਂ ਪਲੋਈਆਂ ਦੇ ਵਿੱਚ ਜਿਵੇਂ ਤਕਰੀਬਨ ਅੱਧਾ ਇੰਚ ਉਧਰਲੀ ਸਾਈਡ ਤੋਂ ਤੇ ਅੱਧਾ ਇੰਚ ਉਧਰਲੀ ਸਾਈਡ ਤੋਂ ਇਸ ਤਰ੍ਹਾਂ ਆਪਣੀ ਪਲੋਈ ਦੇ ਵਿੱਚ ਇਹ ਨਿਸ਼ਾਨ ਆਊਗਾ, ਇਹ ਜਿਹੜਾ ਕੱਪੜਾ ਆਊਗਾ। ਤੇ ਆਪਾਂ ਓਨਾ ਕੱਪੜਾ ਜਿਹੜਾ ਇੱਧਰਲੀ ਸਾਈਡ ਤੇ ਇਹ ਇੱਕ ਇੰਚ ਜਿਹੜਾ ਉਹ ਵਧਾ ਕੇ ਰੱਖ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਦੋ ਇੰਚ ਦਾ ਨਿਸ਼ਾਨ। ਇਹ ਇਹ ਆਪਾਂ ਪਲੋਈ ਤੋਂ ਥੋੜਾ ਜਿਹਾ ਥੱਲੇ ਕਰਕੇ ਵੀ ਲਗਾ ਸਕਦੇ ਹਾਂ ਤੇ ਬਰੋਬਰ ਕਰਕੇ ਵੀ ਲਗਾ ਸਕਦੇ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਲਗਾਵਾਂਗੇ ਇੱਕ ਢਾਈ ਇੰਚ ਦਾ ਨਿਸ਼ਾਨ ਇੱਧਰਲੀ ਸਾਈਡ, ਠੀਕ ਹੈ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਇਸ ਨਿਸ਼ਾਨ ਦੇ ਨਾਲ ਮਿਲਾ ਲਾਂਗੇ ਤਾਂ ਜੋ ਆਪਣਾ ਜਿਹੜਾ ਆਹ ਸੰਨ ਹੈ ਇੱਥੇ ਆਪਣਾ ਕਮਰ ਵਾਲਾ, ਇੱਥੇ ਇੰਚ ਆਪਣਾ ਉੱਪਰ ਨੂੰ ਇਹ ਨਿਸ਼ਾਨ ਲੱਗੇ, ਠੀਕ ਹੈ। ਆਪਣਾ ਉਸ ਹਿਸਾਬ ਦੇ ਨਾਲ ਆਪਾਂ ਇਹ ਨਿਸ਼ਾਨ ਆ ਜਿਹੜਾ ਲਗਾ ਲੈਣਾ, ਠੀਕ ਹੈ। ਆਪਣਾ ਜਿਹੜਾ ਹੁਣ ਇਹ ਨਿਸ਼ਾਨ ਹੈ, ਇੱਥੋਂ ਇੰਚ ਕੁ ਜਿਹੜਾ ਇਹ ਕੱਪੜਾ ਇਹਦੇ ਵਿੱਚ ਹੋਣਾ ਚਾਹੀਦਾ, ਠੀਕ ਹੈ। ਤੇ ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ, ਠੀਕ ਹੈ। ਇਹ ਨਿਸ਼ਾਨ ਵੀ ਆਪਾਂ ਕੋਰਨਰ ਤੇ ਜ਼ਰੂਰੀ ਨਹੀਂ ਵੀ ਵਿੱਚ ਹੀ ਆਪਾਂ ਫਿਕਸ ਕਰਨਾ, ਕਿਉਂਕਿ ਜੇ ਜ਼ਿਆਦਾ ਆਪਾਂ ਉੱਪਰ ਨੂੰ ਕਰਕੇ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ ਤੇ ਆਪਣੀ ਫਿਟਿੰਗ ਵੀ ਸਹੀ ਨਹੀਂ ਆਉਣੀ ਤੇ ਆਪਣੇ ਪਾਇਆ ਵੀ ਇਹ ਚੰਗਾ ਨਹੀਂ ਲੱਗਦਾ, ਠੀਕ ਹੈ। ਇਸ ਕਰਕੇ ਆਪਾਂ ਇਹ ਨਿਸ਼ਾਨ ਆ ਜਿਹੜਾ ਇਸੇ ਤਰ੍ਹਾਂ ਹੀ ਰੱਖਣਾ ਤੇ ਆਪਣੀ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਉਹ ਇਸ ਤਰ੍ਹਾਂ ਆਪਾਂ ਰੱਖ ਕੇ ਇੱਥੋਂ ਆਪਾਂ ਰੱਖਾਂਗੇ ਹੁਣ ਡੇਢ ਇੰਚ ਦਾ ਨਿਸ਼ਾਨ ਲਗਾ ਕੇ ਬਿਲਕੁਲ ਆਪਾਂ ਇਹ ਸਿੱਧੀ ਰੱਖ ਲਾਂਗੇ। ਅਠਾਰਾਂ ਬ੍ਰੈਸਟ ਵਾਲਿਆਂ ਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਜਿਹੜੀ ਵੱਧ ਘੱਟ ਉਹ ਕਰ ਲੈਣੀ ਹੁੰਦੀ ਹੈ। ਜੇ ਵੱਧ ਸਾਈਜ਼ ਹੈ ਤਾਂ ਆਪਾਂ ਇੱਥੇ ਢਾਈ ਇੰਚ ਦਾ ਨਿਸ਼ਾਨ ਦੋ ਇੰਚ ਦਾ ਉਹ ਲਗਾ ਲੈਣਾ ਤੇ ਇਸ ਤੋਂ ਬਾਅਦ ਆਪਾਂ ਇਸ ਲਾਈਨ ਨੂੰ ਇਸ ਲਾਈਨ ਦੇ ਨਾਲ ਮਿਲਾ ਲੈਣਾ। ਇਹ ਲਾਈਨ ਵੀ ਤੁਸੀਂ ਜੇ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਹੈਵੀ ਨਾਪ ਹੈ ਤਾਂ ਤੁਸੀਂ ਇਹਨੂੰ ਪਿੱਛੇ ਨੂੰ ਕਰਕੇ ਸਿਲਾਈ ਲਗਾ ਨਿਸ਼ਾਨ ਲਗਾਉਣਾ। ਜੇ ਆਪਣੇ ਕੋਲੇ ਜ਼ਿਆਦਾ ਪਤਲਾ, ਜਿਨ੍ਹਾਂ ਦਾ ਪੇਟ ਹੈ ਨਹੀਂ, ਤਾਂ ਆਪਾਂ ਥੋੜਾ ਜਿਹਾ ਇੱਧਰਲੀ ਸਾਈਡ ਨੂੰ ਕੱਢ ਕੇ ਇਹ ਲਗਾ ਲੈਣਾ ਨਿਸ਼ਾਨ ਇਸ ਤਰੀਕੇ ਦੇ ਨਾਲ, ਤਾਂ ਜੋ ਆਪਣੀ ਇਹ ਫਿਟਿੰਗ ਵਧੀਆ ਆ ਜਾਵੇ, ਠੀਕ ਹੈ। ਤੇ ਆਪਾਂ ਇਹਦਾ ਜਿਹੜਾ ਨਾਪ ਹੈ ਉਹ ਇੱਥੋਂ ਪਲੋਈਆਂ ਤੋਂ ਨੀਚੇ ਸੀਗਾ ਅਠਾਰਾਂ ਕੁ ਇੰਚ ਵਾਂਗੂ, ਠੀਕ ਹੈ। ਤੇ ਆਪਾਂ ਇਹਨੂੰ ਥੋੜਾ ਜਿਹਾ ਨਿਸ਼ਾਨ ਨੂੰ ਇਸ ਤਰ੍ਹਾਂ ਲਗਾ ਲਾਂਗੇ। ਇੱਥੋਂ ਨਿਸ਼ਾਨ ਆ ਜਿਹੜਾ ਆਪਾਂ ਅਠਾਰਾਂ ਇੰਚ ਤੇ ਇਹ ਕਰ ਲਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਆਪਣੀ ਇਹ ਜਿਹੜੀ ਕਾਟ ਹੈ ਇਹ ਹੋ ਗਈ ਆ। ਤੇ ਪਲੋਈਆਂ ਦੇ ਨਿਸ਼ਾਨ ਆਪਾਂ ਦੂਸਰੀ ਸਾਈਡ ਤੇ ਇਸ ਤਰ੍ਹਾਂ ਲਗਾ ਲੈਣੇ ਆ।
ਦੂਸਰੀ ਸਾਈਡ ਤੇ ਆਪਣੇ ਨਿਸ਼ਾਨ ਇਹ ਚਲੇ ਜਾਣਗੇ, ਠੀਕ ਹੈ। ਤੇ ਇੱਥੋਂ ਆਪਾਂ ਜਿਹੜਾ ਫਿਟਿੰਗ ਵਾਲਾ ਨਿਸ਼ਾਨ ਲਗਾਇਆ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਉੱਪਰ ਦੀ ਕਰ ਲਾਂਗੇ। ਜਿਹੜਾ ਆਪਣੇ ਦੂਸਰੀ ਸਾਈਡ ਤੇ ਫਿਟਿੰਗ ਹੈ ਜਿਹੜੀ, ਉਹ ਪੂਰੀ ਪ੍ਰੋਪਰ ਆਪਣੀ ਇਸੇ ਤਰ੍ਹਾਂ ਹੀ ਫਿਟਿੰਗ ਆ ਜਾਊਗੀ ਜਿਵੇਂ ਆਪਾਂ ਇੱਧਰਲੀ ਸਿਲਾਈ ਲਗਾਈ, ਕਿਉਂਕਿ ਆਪਾਂ ਜਿਹੜਾ ਮਾਰਜਨ ਆਪਣਾ ਪਲੋਈਆਂ ਚ ਆਉਣਾ ਉਹ ਵੀ ਆਪਾਂ ਵੱਧ ਰੱਖਿਆ, ਜਿਹੜਾ ਆਪਣਾ ਇੱਧਰਲੀ ਪਲੋਈ ਚ ਆਉਣਾ ਉਹ ਵੀ ਆਪਾਂ ਤਕਰੀਬਨ ਵੱਧ ਰੱਖ ਲਿਆ, ਤੇ ਆਪਣੀ ਫਿਟਿੰਗ ਇਸੇ ਤਰ੍ਹਾਂ ਹੀ ਸਹੀ ਆ ਜਾਣੀ ਹੈ। ਤੇ ਇੱਥੇ ਆਪਾਂ ਇੱਕ ਜਿਹੜਾ ਕੱਟ ਆ ਉਹ ਲਗਾਉਣਾ ਜ਼ਰੂਰੀ ਹੈ, ਤਾਂ ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਲਗਾਉਣੇ ਆ ਉਸ ਤੋਂ ਬਾਅਦ ਆਪਾਂ ਇਹ ਕੱਟ ਨੂੰ ਬਰੋਬਰ ਕਰਕੇ ਤੇ ਸਿਲਾਈ ਸਹੀ ਤਰੀਕੇ ਦੇ ਨਾਲ ਆਪਾਂ ਲਾ ਲਈਏ। ਤੇ ਹੁਣ ਆਪਾਂ ਕਰ ਦਿਆਂਗੇ ਕਟਿੰਗ। ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਵੀ ਇਹ ਜ਼ਰੂਰੀ ਹੁੰਦੀ ਪਾਉਣੀ, ਤੇ ਇਹਦੇ ਵਿੱਚ ਆਪਾਂ ਕੱਟ ਲਗਾ ਲਾਂਗੇ, ਠੀਕ ਹੈ। ਤੇ ਨਿਸ਼ਾਨ ਆਪਾਂ ਦੂਸਰੀ ਸਾਈਡ ਤੇ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਨੂੰ ਜਿਹੜੇ ਨਿਸ਼ਾਨ ਆਪਣੇ ਇਹ ਲੱਗ ਗਏ ਹੈ, ਇਹਨਾਂ ਨੂੰ ਆਪਾਂ ਇੱਥੇ ਡਾਰਕ ਕਰ ਲਾਂਗੇ। ਗਰਾਰੀ ਦੇ ਨਾਲ ਆਪਣੇ ਵਧੀਆ ਜਿਹੜੇ ਨਿਸ਼ਾਨ ਆ ਉਹ ਇੱਧਰ ਆਪਾਂ ਨੂੰ ਦਿਸ ਜਾਂਦੇ ਆ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਠੀਕ ਹੈ। ਹੁਣ ਆਪਣਾ ਜਿਹੜਾ ਕੱਪੜਾ ਆਪਾਂ ਕਮੀਜ਼ ਦੀ ਕਟਿੰਗ ਕੀਤੀ ਹੋਈ ਲਾਹ ਕੇ ਰੱਖਿਆ ਹੈ, ਉਹ ਆਪਾਂ ਕਿਸ ਤਰ੍ਹਾਂ ਰੱਖਣਾ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਹੁਣ ਆਪਣੇ ਕੋਲ ਇਹ ਕੱਪੜਾ ਜਿਹੜਾ ਆਪਾਂ ਕਮੀਜ਼ ਦਾ ਉਤਾਰ ਕੇ ਰੱਖ ਲਿਆ। ਉਤਾਰਨ ਤੋਂ ਬਾਅਦ ਆਪਾਂ ਇੱਥੇ ਪੈਨ ਲਗਾ ਕੇ ਆਪਾਂ ਬਿਲਕੁਲ ਇਹਦਾ ਸੈਂਟਰ ਕਰ ਲਿਆ ਗਲੇ ਦਾ, ਤੇ ਨੀਚੇ ਜਿਹੜਾ ਵਰਕ ਸੀਗਾ ਇੱਥੇ ਵੀ ਆਪਾਂ ਜਿਹੜਾ ਇਸ ਤਰ੍ਹਾਂ ਵਰਕ ਨੂੰ ਵਰਕ ਦੇ ਉੱਪਰ ਕਰਕੇ ਪੈਨ ਵਗੈਰਾ ਇੱਥੇ ਤੁਸੀਂ ਸੂਈ ਵਗੈਰਾ ਲਾ ਲੈਣੀ ਹੈ, ਜਿਹੜੀ ਆਪਣਾ ਕੱਪੜਾ ਇੱਧਰ ਉੱਧਰ ਨੂੰ ਨਾ ਹੋਵੇ, ਠੀਕ ਹੈ। ਤੇ ਬਿਲਕੁਲ ਆਪਾਂ ਸੈੱਟ ਕਰਕੇ ਇਸ ਤਰ੍ਹਾਂ ਰੱਖ ਲੈਣਾ ਇਹਨਾਂ ਦਾ ਸੈਂਟਰ ਕਰਕੇ। ਐਵੇਂ ਆਪਾਂ ਕਮੀਜ਼ ਨੂੰ ਇਸ ਤਰ੍ਹਾਂ ਰੱਖ ਲਿਆ। ਇਹ ਆਪਣੇ ਕੋਲੇ ਕੱਪੜਾ ਜਿਹੜਾ ਐਕਸਟਰਾ ਹੈਗਾ ਉੱਪਰੋਂ ਇਸ ਤਰ੍ਹਾਂ ਆਪਾਂ ਇਹ ਅਲੱਗ ਕਟਿੰਗ ਕਰ ਲਾਂਗੇ, ਠੀਕ ਹੈ। ਜਿਹੜਾ ਆਪਣਾ ਬੈਕ ਵਾਲਾ ਪੱਲਾ ਇਹ ਵੀ ਆਪਣਾ ਲਾਹ ਕੇ ਰੱਖਿਆ ਹੋਇਆ, ਇਹ ਵੀ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਚਾਰੇ ਤੇ ਆਪਾਂ ਇਹ ਬਿਲਕੁਲ ਬਰੋਬਰ ਕਰਕੇ ਇਸ ਤਰ੍ਹਾਂ ਰੱਖ ਲੈਣੇ। ਜਿੱਥੋਂ ਤੱਕ ਆਪਾਂ ਕਟਾਈ ਕਰਨੀ ਆਪਾਂ ਇੱਥੋਂ ਤੱਕ ਰੱਖ ਲਾਂਗੇ। ਐਕਸਟਰਾ ਕੱਪੜਾ ਆਪਣਾ ਬਾਅਦ ਚ ਆਪਾਂ ਲਾ ਦਿਆਂਗੇ।
ਹੁਣ ਆਪਾਂ ਜਿਹੜੇ ਨਿਸ਼ਾਨ ਲੱਗੇ ਹੋਏ ਆ ਕੱਪੜਾ ਆਪਾਂ ਉਹ ਚੱਕਣਾ ਲਾਈਨਿੰਗ ਵਾਲਾ ਹਿੱਸਾ ਤੇ ਇਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ। ਇਸ ਤਰ੍ਹਾਂ ਬਿਲਕੁਲ ਚਾਰੇ ਪੱਲੇ ਜਿਹੜੇ ਇੱਕੋ ਜਿਹੇ ਕਰਕੇ ਆਪਾਂ ਇਹ ਰੱਖੇ ਹੋਏ ਆ। ਤੇ ਹੁਣ ਆਪਾਂ ਇਹਦੀ ਕਰ ਲਾਂਗੇ ਕਟਿੰਗ। ਇਸ ਤਰ੍ਹਾਂ ਹੁਣ ਆਪਾਂ ਕਟਿੰਗ ਕਰ ਲਈ ਹੈ। ਹੁਣ ਆਪਾਂ ਕੀ ਕਰਾਂਗੇ, ਇਧਰੋਂ ਦੇਖਾਂਗੇ ਆਪਣੇ ਕੋਲੇ ਇੱਕੋ ਜਿਹਾ ਕੱਪੜਾ ਹੈ, ਜਿਹੜਾ ਆਪਾਂ ਨੂੰ ਇੱਥੋਂ ਐਕਸਟਰਾ ਕੱਪੜਾ ਲੱਗਦਾ ਇਹ ਆਪਾਂ ਕੱਟ ਕਰ ਲਾਂਗੇ, ਤਾਂ ਜੋ ਆਪਾਂ ਨੂੰ ਜਦੋਂ ਉਹਦੀ ਲਾਈਨਿੰਗ ਜਿਹਦੀ ਜੜਾਂਗੇ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇੱਥੋਂ ਆਪਾਂ ਐਕਸਟਰਾ ਜਿਹੜਾ ਕੱਪੜਾ ਉਹ ਕੱਟ ਕਰ ਲਾਂਗੇ, ਠੀਕ ਹੈ। ਕੱਟ ਕਰਨ ਤੋਂ ਬਾਅਦ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਲਾਈਨਿੰਗ ਵਾਲੇ ਕੱਪੜੇ ਨੂੰ ਚੱਕਾਂਗੇ ਤੇ ਇਹਦੇ ਨਾਲ ਆਪਾਂ ਰੱਖ ਕੇ ਬਿਲਕੁਲ ਉੱਪਰ ਕਰਕੇ ਹੁਣ ਆਪਾਂ ਪੈਨ ਜਿਹੜੇ ਲਾਏ ਹੋਏ ਸੀ ਇਹ ਆਪਾਂ ਕੱਢ ਲਾਂਗੇ। ਤੇ ਇਹਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਆਪਣੀ ਇੱਧਰ ਵੀ ਕਰੀਜ ਬਣੀ ਹੋਈ ਹੈ ਤੇ ਦੂਸਰੀ ਸਾਈਡ ਤੇ ਵੀ ਕਰੀਜ ਬਣੀ ਹੋਈ ਹੈ। ਪਹਿਲਾਂ ਆਪਾਂ ਲਗਾਉਣੀ ਹੈ ਇਹ ਸਿਲਾਈ, ਠੀਕ ਹੈ। ਬਿਲਕੁਲ ਇਹਦਾ ਸੈਂਟਰ ਕਰਕੇ ਕੱਟ ਦੇ ਨਾਲ ਕੱਟ ਆਪਾਂ ਜਿਹੜਾ ਗਲੇ 'ਚ ਲਾਇਆ ਉਹ ਮਿਲਾ ਕੇ ਇਸ ਤਰ੍ਹਾਂ ਉੱਪਰ ਸਿਲਾਈ ਮੋਟੇ ਬਖੇ ਦੇ ਨਾਲ ਲਾ ਲੈਣੀ ਹੈ, ਠੀਕ ਹੈ। ਉਹ ਲਾਉਣ ਤੋਂ ਬਾਅਦ ਆਪਾਂ ਇਹਦਾ ਜਿਹੜਾ ਸਿੱਧਾ ਪਾਸਾ ਕਰ ਲਾਂਗੇ, ਠੀਕ ਹੈ। ਸਿੱਧਾ ਪਾਸਾ ਕਰਨ ਤੋਂ ਬਾਅਦ ਇੱਧਰ ਵੀ ਆਪਣਾ ਪੈਨ ਲੱਗਿਆ ਹੋਇਆ ਉਹ ਆਪਾਂ ਲਾ ਲਾਂਗੇ। ਸਿੱਧਾ ਪਾਸਾ ਜਦੋਂ ਕਰਾਂਗੇ ਤਾਂ ਆਪਣਾ ਜਿਹੜੀ ਕਰੀਜ ਹੈ ਇਹ ਉੱਪਰ ਆ ਜੂਗੀ, ਜਿਹੜਾ ਆਪਣਾ ਵਿਚਾਲਾ ਹੋਊਗਾ, ਠੀਕ ਹੈ। ਇਵੇਂ ਹੀ ਆਪਾਂ ਨੂੰ ਲਾਈਨਿੰਗ ਵਾਲੀ ਜਿਹੜੀ ਕਰੀਜ ਆ ਉਹ ਆਪਾਂ ਨੂੰ ਵਿੱਚ ਦੀ ਜਿਹੜੀ ਹੈ ਦਿਸੂਗੀ, ਠੀਕ ਹੈ। ਤੁਸੀਂ ਇੱਥੇ ਜੇ ਲਾਈਨਿੰਗ ਵਾਲੀ ਆਪਾਂ ਨੂੰ ਨਹੀਂ ਵੀ ਵਿੱਚ ਦੀ ਪਤਾ ਲੱਗਦਾ ਤੇ ਇੱਥੇ ਤੁਸੀਂ ਕਿਸੇ ਵੀ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ ਇਹਦੇ ਸੈਂਟਰ ਦੇ ਵਿੱਚ, ਤੇ ਆਪਾਂ ਨੂੰ ਉੱਪਰ ਦੀ ਬਿਲਕੁਲ ਇਹ ਜਿਹੜਾ ਨਿਸ਼ਾਨ ਆ ਉਹ ਦਿਸੂਗਾ। ਤੇ ਇਹ ਆਪਾਂ ਮੋਟੇ ਬਖੇ ਦੇ ਨਾਲ ਸਾਰੇ ਕਮੀਜ਼ ਤੇ ਇਸ ਤਰ੍ਹਾਂ ਇਹ ਲਾ ਲੈਣੀ ਹੈ ਸਿਲਾਈ, ਠੀਕ ਹੈ। ਸਿਲਾਈ ਲਾਉਣ ਤੋਂ ਬਾਅਦ ਆਪਾਂ ਇਹਨੂੰ ਪੈਨ ਨੂੰ ਕੱਢ ਲਈਏ। ਤੇ ਤੁਹਾਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਅਟੈਚ ਵੀ ਕਰ ਲਓਗੇ ਤੇ ਸਫਾਈ ਦੇ ਨਾਲ ਜਿਹੜਾ ਤੁਸੀਂ ਕਮੀਜ਼ ਇਹ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣੇ ਇਹਦੇ ਸਾਰੀ ਸ਼ਰਟ ਦੇ ਸੈਂਟਰ ਦੇ ਵਿੱਚ, ਠੀਕ ਹੈ। ਇਹ ਆਪਣੀ ਹੁਣ ਕਰੀਜ ਬਣੀ ਹੋਈ ਹੈ, ਆਪਾਂ ਨੂੰ ਸੈਂਟਰ ਇਹਦਾ ਜਿਹੜਾ ਬਿਲਕੁਲ ਦਿਸ ਰਿਹਾ ਇਸ ਤਰ੍ਹਾਂ, ਠੀਕ ਹੈ।
ਸਾਰੇ ਕਮੀਜ਼ ਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਮੋਢੇ ਵਗੈਰਾ ਆਪਾਂ ਬਿਲਕੁਲ ਬਰਾਬਰ ਕਰ ਲੈਣੇ ਆ। ਉੱਪਰ ਜਦੋਂ ਆਪਾਂ ਇਹਦੇ ਸਿਲਾਈ ਲਗਾ ਲਾਂਗੇ ਤਾਂ ਆਪਣਾ ਆਪਣੇ ਆਪ ਹੀ ਇਹ ਸੈੱਟ ਆ ਜਾਣਾ। ਤੇ ਇਸ ਤਰ੍ਹਾਂ ਕਰਕੇ ਇਹਦੇ ਸਾਰੇ ਸੈਂਟਰ ਦੇ ਵਿੱਚ ਤੁਸੀਂ ਸਿਲਾਈ ਲਗਾ ਲੈਣੀ ਹੈ ਮੋਟੇ ਬਖੇ ਦੇ ਨਾਲ, ਠੀਕ ਹੈ। ਜਦੋਂ ਆਪਾਂ ਇਹ ਸਿਲਾਈ ਲਗਾ ਲਾਂਗੇ ਤੇ ਆਪਣੀ ਜਿਹੜੀ ਲਾਈਨਿੰਗ ਹੈ ਉਹ ਆਪਣੀ ਸੈਂਟਰ 'ਚੋਂ ਬਿਲਕੁਲ ਸੈੱਟ ਆ ਜਾਊਗੀ ਤੇ ਆਪਾਂ ਨੂੰ ਜਿਹੜੀਆਂ ਪਲੋਈਆਂ ਦੇ ਨਿਸ਼ਾਨ ਉਹ ਬਿਲਕੁਲ ਆਪਣੇ ਸੈੱਟ ਆ ਜਾਣਗੇ, ਠੀਕ ਹੈ। ਜਿਹੜਾ ਵੀ ਕੋਈ ਕੱਪੜਾ ਆਪਾਂ ਨੂੰ ਵਾਧਾ ਘਾਟਾ ਹੈਗਾ, ਆਪਾਂ ਉਹ ਸਾਈਡਾਂ ਨੂੰ ਕਰ ਲੈਣਾ, ਠੀਕ ਹੈ। ਸਾਈਡਾਂ ਨੂੰ ਕਰਨ ਤੋਂ ਬਾਅਦ ਆਪਾਂ ਪਲੋਈਆਂ ਪਾਉਣੀਆਂ। ਪਲੋਈਆਂ ਜੇ ਤੁਹਾਨੂੰ ਵੀ ਇਕੱਠਾ ਚੱਕ ਕੇ ਔਖੀਆਂ ਲੱਗਦੀਆਂ ਤਾਂ ਤੁਸੀਂ ਇੱਥੇ ਪਹਿਲਾਂ ਕੱਪੜਾ ਜੜ ਇਹਨੂੰ ਸੈੱਟ ਕਰਕੇ ਜੜ ਕੇ ਸਿਲਾਈ ਨਾਲ ਇਸ ਤਰ੍ਹਾਂ ਸਿੱਧੀਆਂ ਸਿਉਣਾ ਲਾ ਲਿਆ ਕਰੋ। ਸਿੱਧੀ ਸਿਉਣ ਲਾਉਣ ਤੋਂ ਬਾਅਦ ਆਪਣਾ ਕੱਪੜਾ ਇਹ ਬਿਲਕੁਲ ਨਾਲ ਜੜਿਆ ਜਾਊਗਾ ਤੇ ਆਪਾਂ ਇਹਨੂੰ ਚੱਕ ਕੇ ਪਲੋਈ ਜਿਹੜੀ ਸੌਖੇ ਤਰੀਕੇ ਦੇ ਨਾਲ ਪਾ ਲਾਂਗੇ, ਠੀਕ ਹੈ। ਜੇ ਤੁਸੀਂ ਸਿਲਾਈ ਨਹੀਂ ਲਾਉਣੀ ਤਾਂ ਇਸੇ ਤਰ੍ਹਾਂ ਹੀ ਪਲੋਈ ਪਾ ਸਕਦੇ ਆ, ਤਾਂ ਉਹ ਫਿਰ ਉਦੋਂ ਵੀ ਵਧੀਆ ਹੈਗਾ ਗੱਲ। ਤੇ ਜੇ ਨਹੀਂ ਸਿਲਾਈ ਲਗਾਉਣੀ ਤਾਂ ਇਹਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਕੱਪੜੇ ਨੂੰ ਫੜਨਾ ਤੇ ਉਂਗਲ ਦੇ ਨਾਲ ਸਪੋਰਟ ਨਾਲ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਤੇ ਲਾਈਨਿੰਗ ਨੂੰ ਇਕੱਠੇ ਫੜ ਕੇ ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਲਾ ਲੈਣੀ ਹੈ, ਠੀਕ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਇਸ ਤਰ੍ਹਾਂ ਕਰਕੇ ਜ਼ਰੂਰ ਦੇਖਣਾ, ਤੁਸੀਂ ਬਹੁਤ ਹੀ ਈਜੀ ਤੇ ਸੌਖੇ ਤਰੀਕੇ ਨਾਲ ਤੇ ਜਲਦੀ ਜਿਹੜਾ ਸੂਟ ਆ ਉਹ ਸਿਲਾਈ ਕਰ ਲਓਗੇ। ਨਹੀਂ ਆਪਾਂ ਬਿਲਕੁਲ ਵਾਰ-ਵਾਰ ਸੈੱਟ ਕਰਨਾ ਪੈਂਦਾ। ਤੇ ਓਕੇ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਨਾ ਵੀ ਸਮਝ ਲੱਗੀ ਕਿਸੇ ਗੱਲ ਦੀ ਤੇ ਕਮੈਂਟ ਕਰਕੇ ਤੁਸੀਂ ਪੁੱਛ ਲੈਣਾ, ਠੀਕ ਹੈ ਜੀ। ਓਕੇ ਜੀ, thank you so much.